ਦੇ ਵਿੱਚ ਕਈ ਐਂਗਲ ਨੇ ਸੋ ਇਹ ਬੜੀ ਮਤਪਾ ਭਾਗੀ ਘਟਨਾਵਾਂ ਜਿਹੜੀ ਇਹ ਵਾਰਦਾਤ ਹੋਈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋਆਂ ਕੰਮ ਕੀਤਾ ਅਸੀਂ ਪੂਰੇ ਉਹਦੇ ਤੋਂ ਸਾਡੇ ਕੋਲ ਪੁਪਤਾ ਜਿਹੜੇ ਹੈਗੇ ਆ ਕੋਈ ਖਿਪਸ ਤੇ ਸਾਨੂੰ ਕਈ ਪੁਪਤਾ ਸਬੂਤ ਉਹਦੇ ਮਿਲਦੇ ਆ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਉਹ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀ ਉਹ ਅਸੀਂ ਜਿਸ ਨੂੰ ਪਕਸ਼ਾਂਗੇ ਨਹੀਂ ਜਿਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਹੋਣ ਔਰ ਇਹ ਮੈਂ ਦੁਬਾਰਾ ਦੱਸ ਕਰਨਾ ਕਿ ਭਾਵੇਂ ਇਹ ਤੋਂ ਫੋਨ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਉਪਤੀਰੀ ਦੇ ਨਾਲ ਪੰਜਾਬ ਪੁਲਿਸ ਸਾਕੇ ਦੀ ਮਾਰ ਜੋ ਬੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਗੈਂਗਸਟਰਸਮ ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੋ ਜਾਈਗੀ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਕੁਝ ਆਪਣੇ ਆਪ ਦੇ ਤਰਕੂਤਾ ਕਰਦੇ ਆ ਬੜਿਆ ਆਪ ਦਾ ਨਾਮ ਬਣਾਉਣ ਨੂੰ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਭੁੱਖ ਨਾ ਝੰਡੀਏ ਉਹ ਇਹੋ ਜਿਹੇ ਵਾਰਤਾਤਾ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਝ ਦੱਸ ਕੇ ਆਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਆ ਉਹਦੇ ਤੇ ਦੈਸ਼ਤ ਪਾਟੇ ਉਹਦਾ ਤਾਂ ਉਹ ਪੈਸੇ ਇਕੱਠੇ ਕਰਨ ਲਈ ਜਾਂ ਰੈਂਸਾ ਲਈ ਆ ਗੱਲ ਨੂੰ ਇਕੱਠਾ ਕਰਮੀ ਇਹਨਾਂ ਦਾ ਇਹ ਤਰੀਕੀ ਵਾਰਤਾਤ ਜਿਹੜੀ ਆ ਉਹ ਹੋ ਤਾਂ ਇਹ ਹੈ ਸਰ ਇਹ ਸੱਚਿਆਂ ਦੇ ਮਾਮਲੇ ਵਿੱਚ ਗੈਂਗਸਟਰ ਦੀ ਗੱਲ ਅਸੀਂ ਅਰੇ ਹਰ ਇੱਕ ਪੇਜ ਹੈ ਆਪ ਨੂੰ ਜੋ ਹੀ ਨਾਮ ਦਾ ਫੇਸਬੁਕ ਪੇਜ ਹੈ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ ਜੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਠੀਕ ਲਈ ਗਈ ਹੈ ਕਿਤੇ ਸਾਡੀ ਤਫਤੀਸ਼ ਨੂੰ ਗਮਰਾਹ ਕਰਨ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀਕਲ ਰੀਅਲ ਟਾਈਮ ਆਊ ਔਰ ਉਹਨਾਂ ਨੂੰ ਮਸਾਲੀ ਪਰੇਸ਼ਮਣਤ ਸਰ ਕਿੰਨੇ ਰੌਣਕ ਦਾ ਮਾਮਲਾ ਲੱਗਦਾ ਹੈ ਕਿੰਨੇ ਰੌਣਕ ਵਜੇ ਇੱਕ ਨੇ ਆ ਕੇ ਸਹੀ ਹੋੜ ਅਸੀਂ ਹਸਪੀਟਲ ਨੂੰ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਰ ਰੌਣਕ ਜਿਹੜੇ ਮਿਲੇ ਦੋ ਵੱਖ-ਵੱਖ ਬੂੜ ਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਲੀਡਸ ਗਈਆਂ ਨੇ ਟੋਟੈਟਸ ਪਾਰਟ ਆਫ ਕਨਵੈਸਟੀਗੇਸ਼ਨ ਇਸ ਮੌਕੇ ਤੇ ਦਸਤੋਜ਼ ਨਹੀਂ ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਿਆ ਜਾ ਰਿਹਾ ਹੈ ਸਰਕਾਰੀ ਪ੍ਰੋਟੋਕੋਲ ਦਾ ਮਾਮਲਾ ਬੰਦ ਪਿਆ ਹੈ ਬੰਦ ਹੈ ਜੀ ਇਸ ਵਕਤ ਕੀ ਸਪੈਸ਼ਲ ਦੇਣਾ ਚਾਹੁੰਗੇ ਜੀ ਬਿਲਕੁਲ ਜੀ ਅਸੀਂ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ ਜੀ ਕਿਉਂਕਿ ਜਦੋਂ ਵੀ ਜਿੱਥੇ ਵੀ ਉਸਪੈਰਿਟੀ ਹੁੰਦੀ ਆ ਜਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਾਂ ਮਾੜਾ ਅੰਸਰ ਜਾਂਦੇ ਅੰਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹਾ ਹਮਿਆਕਤ ਕਰਦੇ ਰਹਿੰਦੇ ਆ ਆਪਾ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹੜਾ ਉਹ ਤੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਬਿਲਕੁਲ ਆਪ ਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸਾਂ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੇ ਸਾਰਿਆਂ ਦੀ ਲੋਕਾਂ ਦੀ ਆਮ ਖਾਸ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਇੱਕ ਸਾਡਾ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ دہشت ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਵਾਉਣਾ ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦੇਖੂਗੀ ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਵੇ। ਫਿਰ ਮਾਮਲਾ ਫਿਰੋਤੀ ਦਾ ਲੱਗਦਾ ਜੀ ਪੱਲੀ ਦ੍ਰਿਸ਼ਟੀ ਸੀ। ਵੇਖੋ ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਕੋਈ ਮਕਸਦ ਹੁੰਦਾ। ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ। ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਣੀ دہشت ਪੜਾਉਣੀ ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਇਹ ਗੱਲ ਕਰਕੇ ਬਾਕੀਆਂ ਦੇ ਉੱਤੇ ਦਸ਼ਤ ਪਾਰ ਕੇ ਤੇ ਪੈਸਾ ਪੂਸਾ hetsna ਕੋਈ ਤਰੀਕੇ ਹੁੰਦੇ ਸੋਏ ਬੜੇ ਵਧੀਆ ਇੱਕ شریف ਆਪੇ ਬਿਜ਼ਨਸਮੈਨਸ ਸੀਗੀ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜੰਨੇ ਵੀ ਐਂਗਲ ਹੈਗੇ ਹੁੰਦਾ ਤੇ ਅਸੀਂ ਪੂਰੀ ਟੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਜੇਤੀ ਇਹਦਾ ਰਿਜ਼ਲਟ ਸਰਬੋਰਡ ਕਰੇਮ ਲਗਾਤਾਰ ਬੋਲਦੇ ਰਹੇ ਜੀ ਡੇਲੀ ਦਾ ਡਰਾਮਾ ਔਰ ਇਹਨੋ ਕੋਈ ਇਹਨੋ ਕੋਈ ਛੋਟੀ ਵੱਡੀ ਡੇਲੀ ਦੀ ਗੱਲ ਹੈ ਡੇਲੀ ਦੀ ਰੋਜ਼ ਦੇਖੋ ਐਸਐਸਪੀ ਫਾਜ਼ਲਗਾ ਇੱਥੇ ਨੇ ਸਰਦਾਰ ਕਰਮੇਲ ਸਿੰਘ ਪਿਛਲੇ ਦਿਨੀ ਵੀ ਇੱਥੇ ਚੰਗਾ ਕੰਮ ਹੋਇਆ ਈਸ਼ੀਆਰ वगैरह ਦਾ اور ਦੂਸਰਾ ਜਿਹੜਾ ਇਹਨਾਂ ਨੇ ਆਪੋ ਹੀ ਪੁਲਿਸ ਨੇ ਬਹੁਤ ਸਰਚਾਂ ਕੀਤੀਆਂ ਨੇ ਕ੍ਰਾਈਮ ਗ੍ਰਾਫ ਜਿਹੜਾ ਜਨਰਲ ਕ੍ਰਾਈਮ ਆ ਉਹ ਛੋਟਾ ਮੋਟਾ ਹੁੰਦਾ ਰਹਿੰਦਾ ਸੋ ਕ੍ਰਾਈਮ ਜੇ ਜਦੋਂ ਇਹ ਅੰਗਰੇਜ਼ਾਂ ਵੇਲੇ ਦੇ ਰਾਜਿਆਂ ਵੇਲੇ ਤੋਂ ਵੀ ਜਿਹੜਾ ਕ੍ਰਾਈਮ ਹੁੰਦਾ ਰਿਹਾ ਤਾਂ ਹੀ ਤਾਂ ਪੁਲਿਸ ਥਾਣੇ ਖੁੱਲੇ ਨੇ ਲੇਕਿਨ ਕ੍ਰਾਈਮ ਜੇ ਕਿਤੇ ਹੁੰਦਾ ਉਹਦੀ ਜਿਹੜੀ ਟ੍ਰੇਸ ਹੋਣਾ ਉਲਜਮ ਨੂੰ ਸਜ਼ਾ ਦਿਹੋਣੀ ਉਹ ਇੱਕ ਜਿਹੜਾ ਇਨਵੈਸਟੀਗੇਸ਼ਨ ਦਾ ਫੋਕਟਾ ਅਤੇ ਜਲਦੀ ਦਾ ਕੰਮ ਹੋ ਗਿਆ। ਉਹ ਨਫਰੀ ਬਹੁਤ ਥੋੜੀ ਹੁੰਦੀ ਬੜੀ ਪ੍ਰੋਬਲਮ ਹੈ ਸਰ। ਉਹ ਨਫਰੀ ਦੀ ਜਿਹੜੀ ਗੱਲ ਹੈਗੀ ਆ ਉਹ ਅਸੀਂ ਵਰਕਆਊਟ ਕਰ ਰਹੇ ਹਾਂ। ਜਿੰਨਾ ਚਿਰ ਤੱਕ ਨਵੀਂ ਭਰਤੀ ਨਹੀਂ ਹੁੰਦੀ ਜਿਹੜੀਆਂ ਵੀ ਕੋਈ ਨਾਨ ਐਸੈਂਸ਼ੀਅਲ ਡਿਊਟੀਆਂ ਹੈਗੀਆਂ ਉਥੋਂ ਕੱਢ ਕੇ ਫੋਰਸ ਅਸੀਂ ਥਾਣੇ 'ਚ ਆਲਰੇਡੀ ਪ੍ਰੋਸੈਸ ਆ ਕਿ ਅਸੀਂ ਵਾਟੋ-ਵਾਟ ਥਾਣੇ 'ਚ ਫੋਰਸ ਲਾਈ। ਸਰ ਸ਼ਰਿਆ ਮਗੋੜੀਆਂ ਮਾਰ ਕੇ ਕੀ ਆਂਦੇ?